ਸੱਚਾ ਪਾਤਸ਼ਾਹ ਸਰਸ਼ਾ ਹਮੈ ਸ਼ਾਹ ਜਿਸ ਪਾਸ ਬੈਠਿਆ ਸੋ ਜੀਐ ਸਭਨਾ ਦਾ ਵੇਸੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ਼੍ਰੀ ਮਹਲਾ ਪੰਜਵਾ ਦੀਨ ਨਰਦਨਵਾ ਤਾਰਨ ਹਰ ਨਿਦ ਦੁਖ ਨਾਸ਼ ਕਾ ਬਿਆਪ ਢੀੜ ਦਰਦ ਨਿਵਾਰ ਠਾਕੁਰ ਰੱਖ ਜਣ ਕੀ ਆਪ ਤਰ ਕਬੀਰ ਆਪ ਸਾਲੂ ਸੰਗ ਭਜੋ ਗੋਪਾਲ ਆਣ ਸੰਜਮ ਖੁਸ਼ ਰਸੁ ਜੈ ਇਹ ਜਤਨ ਕਾਟ ਕਲ ਕਾਲ ਤੇਸਰ ਮੇੜਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦਿ ਸਿਮਰਤ ਕਥੈ ਸਾਸਤ ਭਉਤ ਕਰ ਹੈ ਵਿਚਾਰ ਮੁਕਤ ਪਾਈਐ ਸਾਧ ਸੰਗਤ ਬੇਦ ਸਜਾਏ ਅੰਧਾਰ ਚਰਨ ਕਮਲ ਅਧਾਰ ਜਨਕਾ ਰਾਸ ਕੋ ਜਨ ਕਮਲ ਅਧਾਰ ਜਨ ਕਾ ਰਾਸ ਉਂਝੀਏਕ ਤਾਣ ਮਾਰ ਦੀਵਾਨ ਸਚਾ ਨਾਨਕ ਕੀ ਪ੍ਰਵਟੇਕ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ